आसान मज़दूर दुकानदार मुलाज़म वदार्थी चंडा पा ਮੁਰਦਾਬਾ ਮੁਰਦਾਬਾ ਰਿੰਕੂ ਰਿੰਕੂ ਮੁਰਦਾਬਾ ਮੁਰਦਾਬਾ ਮਕਾਵਾਦ ਰਿੰਕੂ ਰਿੰਕੂ ਮੁਰਦਾਬਾ ਅੱਜ ਲੋਕ ਸਭਾ ਹਲਕੇ ਜੁਲੰਦਰ ਤੋਂ ਪਸਬਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੂੰ ਉਸ ਵੇਲੇ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਜਦੋਂ ਉਹਨਾਂ ਦੇ ਹੱਕ ਵਿੱਚ ਸ਼ਾਹਕੋਟ ਤੇ ਲੋਈਆਂ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ ਪਰ ਕਿਸਾਨਾਂ ਨੇ ਉਹਨਾਂ ਨੂੰ ਤਿੱਖੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਪਰ ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਭਾਜਪਾ ਉਮੀਦਵਾਰ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਵਿਰੋਧ ਨੂੰ ਦੇਖਦੇ ਹੋਏ ਮੌਕੇ ਤੋਂ ਭੱਜ ਗਏ ਅਤੇ ਰਿੰਕੂ ਵੱਲੋਂ ਕਿਸਾਨਾਂ ਨਾਲ ਗੱਲਬਾਤ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਆ ਮੈਂ ਸੁਲਮੇਂਦਰ ਸਿੰਘ ਜਾਣੀਆਂ ਆ ਜਿਹੜਾ ਸਾਡਾ ਇਸ ਟਾਈਮ ਤੇ ਲੋਈਆਂ ਦੇ ਜਿਹੜਾ ਆ ਟਾਈਮ ਖਲੋਤੇ ਆ ਇੱਥੇ ਜਿਹੜਾ ਭਾਜਪਾ ਦਾ ਖਿਲਾੜਿਆ ਲੀਡਰ ਸ਼ਨੀਲਕਰ ਕੁਮਾਰ ਰਿੰਕੂ ਉਹ ਇਸ ਟਾਈਮ ਤੇ ਇੱਥੇ ਲੋਈਆਂ ਦੇ ਵਿੱਚ ਆਇਆ ਸੀ ਤੇ ਲੋਕਾਂ ਨੇ ਕਿਸਾਨਾਂ ਉਮੀਦਵਾਰਾਂ ਨੇ ਹਰੇਕ ਜਨਤਾ ਨੇ ਸਵਾਲ ਦੇ ਜਵਾਬ ਕਰਨੇ ਸੀ ਤੇ ਪਰ ਉਹ ਲੋਕ ਕੇ ਇਥੋਂ ਜਿਹੜਾ ਨਿਕਲ ਗਿਆ ਸਵਾਲ ਜਵਾਬ ਇਹ ਸੀ ਸ਼ੁੱਭ ਕਰਨੂ ਦਾ ਕੀ ਕਸੂਰ ਸੀ ਜਿਹਨੂੰ ਗੋਲੀਆਂ ਮਾਰੀਆਂ ਗਈਆਂ ਜਿਹੜਾ 750 ਤੋਂ ਉੱਪਰ ਜਿਹੜਾ ਦਿੱਲੀ ਜਿਹੜਾ ਸ਼ਹੀਦ ਹੋ ਗਿਆ ਉਹਨਾਂ ਦਾ ਕੀ ਕਸੂਰ ਸੀ ਜਿਹੜੇ ਕਾਲੇ ਕਾਨੂੰਨ ਰੱਦ ਕਰਨ ਵਾਸਤੇ ਗਏ ਸੀ ਉਹਦੀਆਂ ਮੰਨੀਆਂ ਗਿਆ ਮੰਗਾ ਸੀ ਜਿਹੜੀਆਂ ਲਾਗੂ ਕਰਉਣ ਵਾਸਤੇ ਜਿਹੜਾ ਹਰਿਆਣੇ ਦੇ ਬਾਰਡਰ ਤੇ ਚਾਹੇ ਸ਼ੰਭੂ ਦੇ ਹੀ ਚਾਹੇ ਖਨੌਰੀ ਤੇ ਹੀ ਚਾਹੇ ਦਾਬਾਜ ਦੇ ਇਹ ਲੋਕਾਂ ਨੂੰ ਕਿਉਂ ਰੋਕਿਆ ਲੋਕਾਂ ਦੇ ਕੀ ਗਵਾਜ ਤਾਂ ਨਹੀਂ ਜਨਤਾ ਦੀ ਨਹੀਂ ਉਹਦੇ ਵਾਸਤੇ ਜਿਹੜੇ ਸਵਾਲ ਜਵਾਬ ਕਰਨੇ ਸੀ ਪਰ ਸ਼ਰੀਰ ਰੈਂਕੂ ਜਿਹੜਾ ਹੈ ਟਾਈਮ ਤੇ ਇਥੋਂ ਜਿਹੜਾ ਪਿੱਛੇ ਦੇ ਨਿਕਲ ਕੇ ਉਹ ਜਿਹੜਾ ਪਿੱਛੇ ਦੀ ਪਿੱਛੇ ਭੱਜ ਗਿਆ